ਸਵਾਗਤ ਹੈ ਤੁਹਾਡਾ Dhillon dairy fram ਤੇ। ਵੀਰ ਜੀ, ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਦੋ ਮੱਝਾਂ। ਵੀਰ ਜੀ, ਇੱਕ ਨੀਲੀ ਰਾਵੀ ਦਾ ਨਗੀਨਾ ਤੇ ਦੂਜਾ ਵੀਰ ਜੀ ਇੱਕ ਆਹ ਮੱਝ ਲਿਆਂਦੀ ਜੇ ਸੱਜਰ ਸੂਈ। ਵੀਰ ਜੀ, ਇਹਦੇ ਥੱਲੇ ਜੇ ਬੌਲਾ ਹੀ ਕੋਈ 6 ਤੋਂ 7 ਲੀਟਰ ਹੋਊਗਾ। ਇਹਦੇ ਥੱਲੇ ਵੀਰ ਜੀ ਦੁੱਧ ਤਿਆਰ ਜਿਹੜਾ 11 ਲੀਟਰ ਹੋਊਗਾ ਜੀ। ਮਗਰ ਕੱਟੀ ਜੇ 3, 3.5 ਮਹੀਨਿਆਂ ਦੀ ਸੂਈ ਜੇ, 11 ਲੀਟਰ ਦੁੱਧ ਤਿਆਰ ਜੇ। ਬਾਕੀ ਵੀਰ ਜੀ ਅਡਰ ਕੁਆਲਿਟੀ ਤੁਹਾਨੂੰ ਖੋਲ ਖਾ ਕੇ ਤੋਰ ਕਰਕੇ ਇੱਕ ਚੈੱਕ ਕਰਾ ਦਿੰਦੇ ਸਾਰੀ। ਬਾਕੀ ਵੀਰ ਜੀ ਨੀਲੀ ਰਾਵੀ ਦੀ ਮੱਝ ਜੇ, ਕੱਲੀ ਕੱਲੀ ਨਿਸ਼ਾਨੀ ਕਰਮਾਂ ਵਾਲੀ ਦੇ ਲੱਗੀ ਜੇ। ਬਾਕੀ ਅੱਖ ਬੱਲੀ ਮਿਰਚੀ, ਟੇਢਾ ਕੱਟ, ਚੌਵੇਂ ਪੈਰਾਂ ਤੇ ਜਵਾਬ, ਧੁੰਨ ਤੇ ਜਵਾਬ, ਸੂਲ ਤੇ ਜਵਾਬ, ਅੱਖ ਬੱਲੀ ਮੜਕਣੀ ਤੁਹਾਨੂੰ ਮੱਝ ਇਸ ਮੱਝ ਦੇ ਮਿਲੂਗੀ। ਵੀਰ ਜੀ, ਇਹ ਤੁਹਾਨੂੰ ਮੱਝ ਖਰੀਦਣ ਦੇ ਲਈ ਪਹੁੰਚਣਾ ਪਊਗਾ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ। ਵੀਰ ਜੀ, ਨੰਬਰ ਆਪਣੇ ਸਕਰੀਨ ਤੇ ਚੱਲਣ ਦੇ ਦੋਵੇਂ, ਤੇ ਦੋਵਾਂ ਦੇ ਸੰਪਰਕ ਕਰਕੇ ਤੁਸੀਂ ਵੀਰ ਜੀ ਝੋਟੀ ਖਰੀਦ ਸਕਦੇ ਜੀ। ਤੇ ਬਾਕੀ ਵੀਰ ਜੀ ਇਹ ਆਪਾਂ ਦੇ ਦਾਂਗੇ ਜੀ 90,000 ਰੁਪਏ ਦੀ। ਆਏ ਗਏ ਦਾ ਵੀਰ ਜੀ ਪੂਰਾ ਮਾਣ ਤਾਣ ਕਰਾਂਗੇ। 100 ਕਿਲੋਮੀਟਰ ਤੱਕ ਵੀਰ ਜੀ ਪਹੁੰਚ ਕਰ ਦਾਂਗੇ ਜੀ। ਤੇ ਵੀਰ ਜੀ 90,000 ਦੀ ਦੇ ਦਾਂਗੇ ਤੇ ਵਿੱਚੋਂ 3000 ਰੁਪਇਆ ਛੋਟ ਕਰ ਦਾਂਗੇ। ਬਾਕੀ ਵੀਰ ਜੀ ਕੋਈ ਵੀ ਆਪਣਾ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ ਵੀਰ ਜੀ। ਬਾਕੀ ਤੁਸੀਂ ਚੱਡੇ ਦੀਆਂ ਸਫਾਈਆਂ ਸਫੂਈਆਂ ਚੈੱਕ ਕਰ ਸਕਦੇ। ਇੱਧਰ ਆ ਵੀਰ ਜੀ, ਕਰੋ ਚੈੱਕ, ਵੇਖ ਸਕਦੇ ਜੀ।
ਪੂਰਾ ਲੰਮਾ ਥਣ।
ਇੱਕ ਥਣ ਗੁਲਾਬੀ ਦੇ ਵੀਰ ਜੀ। ਬਾਕੀ ਦੇ ਦਿਖਾਓ। ਆਹ ਵੀਰ ਜੀ ਮੱਝ ਆ ਗਈ ਅਗਲੇ ਵੇਲੇ ਦੂਜੇ ਨੰਬਰ ਤੇ ਪੰਜਵੇਂ ਸੂਏ। ਵੀਰ ਜੀ ਇਹਦੇ ਕੱਲ੍ਹ ਦੀ ਸੂਈ, ਮਗਰ ਕੱਟੀ ਜੀ ਗਿੱਲੇ ਨਾੜੂ ਤੇ।
ਆਹ ਕੱਟੀ ਵੇਖ ਸਕਦੇ ਜੀ।
ਇੱਥੇ ਚੈੱਕ ਕਰੋ ਭਾਵੇਂ, ਕਾਫੀ ਆਪਣਾ ਟਾਈਮ ਨਹੀਂ ਲੱਗਣਾ, ਮਤਲਬ ਕਿ ਵੀਰ ਕਹਿੰਦੇ ਵੀਡੀਓ ਜਿਆਦਾ ਲੰਮੀ ਹੋ ਗਈ। ਬਾਕੀ ਵੀਰ ਜੀ ਆ ਵੀ ਇੱਥੇ ਆਪਾਂ ਤੁਹਾਨੂੰ ਦਿਖਾ ਦਿੰਦੇ ਮੱਝ, ਚੈੱਕ ਕਰ ਸਕਦੇ ਜਾ ਵੀਰ ਜੀ। ਆ ਸਫਾਈਆਂ ਦਾ ਵਾਲਾ ਚੱਡਾ ਏ, ਸਿੰਗ ਥੋੜਾ ਜਿਹਾ ਖੁੱਲਾ ਕੁੰਡਾ ਮੁੜਿਆ ਤੇ ਬਾਕੀ ਵੀਰ ਜੀ ਕੱਲਾ ਹੀ ਕੱਲੀ ਪੀੜੇ ਪਾਵੇ ਨੂੰ ਥਣ ਲੱਗੇ ਜੀ।
ਹਾਂਜੀ।
ਤੇ ਵੀਰ ਜੀ ਇਹ ਆਪਾਂ ਤੁਹਾਨੂੰ ਦੇ ਦਾਂਗੇ 65,000 ਰੁਪਏ ਦੀ।
ਹਾਂ ਹਾਂ।
ਵੀਰ ਜੀ 65,000 ਚੋਂ ਹੀ 60,000 ਦੀ ਦੇ ਦਾਂਗੇ।
ਠੀਕ ਹੈ ਜੀ।
ਕੋਈ ਵੀਰ ਭਰਾ ਫੋਨ ਲਾਵੇ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ। ਤੇ ਬਾਕੀ ਇਹ ਚੋਂ ਵੀ ਕਰਮਾਂ ਵਾਲੀ ਚ 2000 ਰੁਪਇਆ ਛੋੜ ਕਰ ਦਾਂਗੇ। ਵੇਖ ਕੀ ਵੇਖ ਲਓ, ਚੱਡਾ ਚੁੱਡਾ ਵੇਖ ਸਕਦੇ ਜੀ। ਕੱਲਾ ਕੱਲਾ ਝੋਟੀ ਲੱਗਦੀ, ਚਾਰ ਹੀ ਗਿਣਤੀ ਦੇ ਥਣ ਲੱਗੇ ਜੀ।
ਅੱਛਾ ਜੀ, ਚਾਰ ਥਣ ਲੱਗੇ ਆ। ਤੇ ਅੱਗੇ ਇਹਦਾ ਕੀ ਮੁੱਲ ਕਰਦੇ ਆ ਆਪਾਂ ਜੀ?
ਵੀਰ ਜੀ ਇਹਦਾ ਆਪਾਂ 60,000 ਰੁਪਏ ਮੁੱਲ ਕੀਤਾ ਸੀ।
ਹਾਂਜੀ।
ਵਿੱਚ 2000 ਛੋਟ ਕਰਾਂਗੇ, 100 ਕਿਲੋਮੀਟਰ ਤੱਕ ਪਹੁੰਚ ਕਰਾਂਗੇ। ਕੱਟੀ ਵਿਖਾ ਦਿਓ ਜੀ, ਕੱਟੀ ਇਹਦੇ ਮਗਰ ਜੀ।
ਠੀਕ ਹੈ ਜੀ।
ਹਾਂਜੀ, ਕਾੜ ਪੁੱਤ, ਮਗਰ ਕੱਟੀ ਵਿਖਾ ਦਈਏ ਮੜੀ ਜੀ। ਗਾੜੀਆਂ ਨਾੜੂ ਥੋੜਾ ਟੁੱਟ ਗਿਆ ਤੇ ਬਾਕੀ ਆ ਥੋੜਾ ਜਿਹਾ ਲੱਗਾ ਜੀ, ਚੈੱਕ ਕਰ ਸਕਦੇ, ਗਿੱਲਾ ਨਾੜੂ ਜੇ। ਤੇ ਬਾਕੀ ਵੀਰ ਜੀ, ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਵੀਰ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਬਹੁਤ ਬਹੁਤ ਧੰਨਵਾਦ।
ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਵੀਰ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜੋ ਤੁਹਾਡਾ ਰਿਸ਼ਤੇਦਾਰ, ਭੈਣ ਭਰਾ, ਜੋ ਵੀ ਵੀਰ ਨੇ ਮੱਝ ਲੈਣੀ, ਮੱਝ ਗਾਂ ਲੈਣੀ ਹੋਵੇ, ਆਪਣੇ ਚੈਨਲ ਤੋਂ ਵੀਡੀਓ ਵੇਖ ਕੇ ਲੈ ਸਕਦਾ ਹੈ। ਧੰਨਵਾਦ ਵੀਰ ਜੀ।